ਪਿੰਡ ਧਮਰਾਈ ਆ ਜੀ, ਮੈਂ ਸਤਨਾਮ ਸਿੰਘ ਧਮਰਾਈ ਦਾ ਵਾਸੀ ਹਾਂ। ਸਾਡੀ 70-72 ਸਾਲ ਦੀ ਉਮਰ ਹੋ ਗਈ ਆ। ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਜੀ। ਇਹ ਬਿਲਕੁਲ ਪੁਲ ਥੱਲਿਓਂ ਖਤਮ ਹੋ ਗਿਆ ਦਾ। ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ। ਜਿਹੜੀ ਸ਼ਰਾਬ ਫੈਕਟਰੀ ਬਣੀ ਆ, ਉਹਦੇ 'ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ, ਬਹੁਤ ਭਾਰੀ ਗੱਡੀਆਂ ਆਉਂਦੀਆਂ ਨੇ, ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕ੍ਰੈਸ਼ਰਾਂ ਦੀ ਗੱਡੀਆਂ, 10 ਟਾਇਰੀ, 18 ਟਾਇਰੀ ਗੱਡੀਆਂ ਆਉਣ ਦੀਆਂ ਬਹੁਤ ਜ਼ਿਆਦਾ। ਇਹ ਪੁਲ ਬਹੁਤ ਕਮਜ਼ੋਰ ਹੋਇਆ। ਜਿਹੜਾ ਪੁਲ ਬਣਿਆ ਨਵਾਂ, ਉਹ ਬਿਲਕੁਲ ਹੀ ਖਤਮ ਹੈ ਪੁਲ। ਉਹ ਜਿਸ ਵੇਲੇ ਗੱਡੀ ਲੰਘਦੀ ਹੈ, ਜੰਪ ਕਰਦਾ। ਇਸ ਕਰਕੇ ਸੈਂਟਰ 'ਚ ਕਰੈਕ ਹੋ ਗਿਆ ਸੀ। ਨਵਾਂ ਪੁਲ ਜਿਹੜਾ ਬਣਿਆ ਹੁਣ ਲੋਹੇ ਦਾ, ਉਹ ਕਰੈਕ ਹੋ ਗਿਆ ਸੀ ਅਤੇ ਦੂਸਰਾ ਪੁਲ 'ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ। ਸਾਡੇ ਸਰਪੰਚ ਸਾਹਿਬ, ਧਮਰਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ, ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫੋਰਮੇਸ਼ਨ ਦੇ ਕੇ ਅਤੇ ਮੁੜ ਕੇ JCB ਲਿਆ ਕੇ ਦੂਸਰਾ ਪੁਲ ਚਾਲੂ ਕਰਾਇਆ।
ਕੀ ਲੱਗਦਾ ਭਾਈ, ਉਹ ਪੁਲ ਕਾਫੀ ਦੇਰ ਦਾ ਬਣਿਆ, ਕੀ ਉਹ ਖਰਾਬ ਆ, ਕੋਈ ਸਹੀ ਨਹੀਂ ਬਣਿਆ ਜਿਹੜਾ ਮਤਲਬ ਕਿ ਉਹ
ਇੰਨਾ ਲੰਮਾ ਨਹੀਂ ਪੁੱਲ ਜਾਂਦਾ ਜੀ ਯਾਰ।
ਕਿਹੜਾ ਜੀ?
ਜਿਹੜਾ ਨਵਾਂ ਪੁਲ ਬਣਿਆ?
ਉਹ ਜੀ ਹੁਣ ਬਣਾਇਆ ਵਾ, ਬਿਲਕੁਲ ਹੀ ਬੇਕਾਰ ਬਣਿਆ। ਉਹ 'ਚ ਵਿੱਚ ਹੇਰਾ ਫੇਰੀ, ਲੁੱਟ ਖਸੁੱਟ ਬੜੀ ਹੋਈ ਆ। ਸਾਰਾ ਮਾਲ ਮਟੀਰੀਅਲ ਖਾ ਗਏ ਆ, ਕੱਖ ਨਹੀਂ ਬਣਿਆ ਪੁਲ।
ਇਹਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਕੌਣ?
ਸਰਕਾਰ ਜ਼ਿੰਮੇਵਾਰ ਆ, ਜਿਹਨਾਂ ਬਣਾਇਆ ਵਾ।
ਮਹਿਕਮਾ PWD।
PWD ਜ਼ਿੰਮੇਵਾਰ ਆ, ਜਿਹੜਾ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ। ਸੈਂਟਰ ਦੇ ਵਿੱਚੋਂ ਕੰਬਦਾ ਵਾ ਪੁਲ, ਜਿਸ ਵੇਲੇ ਗੱਡੀ ਜਾਂਦੀ ਆ ਸੈਂਟਰ 'ਚ ਪੂਰਾ ਕੰਬਦਾ ਵਾ।
ਇਹ ਪੁਲ ਰੋੜਨ ਕਰਕੇ ਫੇਰ ਖੁਦ ਦੁਬਾਰਾ ਖੋਲਿਆ ਉਹ ਪੁਲ?
ਇਹ ਪੁਲ ਜਿਸਲੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ SDO ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ ਕਿਹਾ ਵਾ, ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ JCB ਲਿਆ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ। ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ।
ਮਹਿਕਮੇ ਦਾ ਬੰਦਾ ਨਹੀਂ ਆਇਆ?
ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਸਾਡੇ।
ਮਹਿਕਮੇ ਦਾ ਬੰਦਾ ਕੋਈ ਨਹੀਂ ਆਇਆ ਖੋਲਣ ਵਾਸਤੇ ਪੁਲ?
ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ। ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਆ।
ਸਰ, ਇਹ ਮੁਸ਼ਕਲ ਇਹ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ, ਇੱਕ ਸਾਲ ਤੋਂ ਲਗਭਗ ਇਹ ਚਾਲੂ ਕਰਤਾ ਰਨਿੰਗ 'ਚ ਹੀ, ਪਰ ਇਹ ਬ੍ਰਿਜ 'ਚ ਕੁਝ ਪ੍ਰੋਬਲਮ ਆ। ਅਸੀਂ ਬ੍ਰਿਜ 'ਚ ਕੀ ਕੀਤਾ ਵੀ ਇੱਕ ਮਹੀਨਾ ਜਦੋਂ ਇਹਦੀ ਓਪਨਿੰਗ ਕੀਤੀ ਹੈ, ਇੱਕ ਮਹੀਨੇ ਬਾਅਦ ਇਹਨਾਂ ਬੰਦ ਕਰਤਾ। ਇਹਦੇ ਵਿੱਚ ਕੁਝ ਕਰੈਕ ਆ ਗਈ ਸੀ। ਕਰੈਕ ਆਉਣ ਤੋਂ ਬਾਅਦ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ, ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ। ਵਾਰ-ਵਾਰ ਆਪਾਂ SDO PWD Raghav Khajuria ਨਾਲ ਜਦੋਂ ਟਾਈ ਅਪ ਕਰਨੇ ਆ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਨੇ ਆ, ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰ ਰਹੇ। ਇਹ ਜਿਹੜੀ ਹੈਵੀ ਟ੍ਰੈਫਿਕ ਇਹ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ, ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਸੀ, ਇਹਦੀ ਮਨਿਆਦ ਪੂਰੀ ਹੋ ਚੁੱਕੀ ਸੀ। ਇੱਥੋਂ ਹੈਵੀ ਟ੍ਰੈਫਿਕ ਕਾਰਨ ਸਾਈਡ ਜਿਹੜੀ ਸਾਈਡਾਂ ਜਿਹੜੀਆਂ ਹੁੰਦੀਆਂ, ਅਪਰੋਚਾਂ ਬੱਧੀਆਂ ਹੁੰਦੀਆਂ, ਇਹ ਜਿਹੜੀ ਬਾਰਿਸ਼ ਕਾਰਨ ਜਿਹੜੀ ਇੱਥੋਂ ਰੋਡ ਪਿਆ ਸੀ, ਇਹ ਆਸਤਾ ਆਸਤਾ ਪਾਣੀ ਜ਼ਿਆਦਾ ਹੋਣ ਕਰਕੇ, ਬਰਸਾਤੀ ਦਿਨਾਂ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ। ਇੱਥੋਂ ਕੱਲ੍ਹ ਕਾਫੀ ਨੁਕਸਾਨ ਹੋ ਸਕਦਾ ਸੀ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ।
ਆਪੇ ਚਾਲੂ ਕੀਤਾ ਜੀ ਇਹ?
ਇਹ ਸਰ ਅਸੀਂ ਆਪ ਸ਼ਾਮ ਨੂੰ 7 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ, ਕੋਈ ਵੀ ਮਹਿਕਮੇ ਵੱਲੋਂ, ਉਹਨਾਂ ਵੱਲੋਂ, PWD ਵੱਲੋਂ ਨਹੀਂ ਆਇਆ। ਫਿਰ ਆਪਾਂ JCB ਖੁਦ ਮੰਗਾ ਕੇ ਮੈਂ SDO ਸਾਹਿਬ ਨੂੰ ਕਹਿ ਦਿੱਤਾ ਵੀ ਅਸੀਂ ਹੁਣ ਖੁਦ ਚਾਲੂ ਕਰਨ ਲੱਗੇ ਆ, ਫਿਰ ਕੱਲ੍ਹ ਨੂੰ ਕਹਿਓ ਨਾ ਵੀ ਕੋਈ ਇਹ 'ਤੇ ਤੁਹਾਡੇ ਤੋਂ ਐਕਸ਼ਨ ਆਣਾ। ਪਰ ਇੱਥੇ ਹਾਦਸਾ ਹੋਣ ਦਾ ਖਤਰਾ ਸੀ ਇੱਥੋਂ, ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਸੀ, ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹਦੇ ਕਰਕੇ।
ਕਾਰਨ ਕੀ, ਕਿਉਂ ਨਹੀਂ ਖੋਲਦੇ ਪਏ ਵੱਡਾ ਪੁਲ?
ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੋਊਗਾ, ਸਾਨੂੰ ਕਾਰਨ ਕਿ ਵੀ ਸਾਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਵੀ ਸਾਨੂੰ ਇੰਨਾ ਇੱਥੋਂ ਗੱਡੀਆਂ, ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ, ਜਿਹੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ, ਇੰਨੀ ਟ੍ਰੈਫਿਕ ਆ, ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ ਅੱਧਾ ਘੰਟਾ। ਜਦੋਂ ਟ੍ਰੈਫਿਕ ਹੋ ਜਾਂਦੀ, ਅੱਧਾ ਅੱਧਾ ਘੰਟਾ ਲੱਗ ਜਾਂਦਾ ਕ੍ਰਾਸਿੰਗ ਕਰਨ ਲੱਗਿਆ।
ਲੱਗਦਾ PWD ਜਿਹੜੀ ਜ਼ਿੰਮੇਵਾਰ ਹੈਗੀ ਹੈ, ਜੇ ਪੁਲ ਨਹੀਂ ਖੋਲਿਆ ਤੇ ਇਸ ਕਰਕੇ ਨੁਕਸਾਨ ਹੋਇਆ ਹੈ।
ਸਰ ਬਿਲਕੁਲ ਸਰ, ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ। ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ?
ਸਪਲਾਈ ਚੱਲਣ ਨਾਲ ਥੋੜਾ ਜਿਹਾ ਸਾਡੇ ਨਹਿਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਾਰਾ ਜਿਹਾ ਪਿਆ ਵਾ। ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ, ਉਦੋਂ ਹੀ ਆਪਾਂ ਠੇਕੇਦਾਰ ਨੂੰ ਅਲਾਟ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ, ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ, ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ। ਵਿਦਇਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ, ਬਾਕੀ 2-3 ਦਿਨਾਂ 'ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ।
ਨਹੀਂ, ਟੁੱਟਣ ਦੇ ਕਿਉਂ ਆਏ?
ਇਹਦਾ ਰੋਡ ਦਾ ਕਾਰਨ ਕੀ ਹੈ?
ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ?
ਨਹੀਂ, ਪਹਿਲਾਂ ਤਾਂ ਕੋਈ ਡਰ ਨਹੀਂ ਹੈ, ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ, ਟੁੱਟਣ ਦਾ ਪਤਾ ਨਹੀਂ ਹੁੰਦਾ।
ਸਰਪੰਚ ਸਾਹਿਬ, ਆ ਜਾਓ ਯਾਰ, ਆ ਜਾਓ ਯਾਰ।
ਇਹ ਜਿਹੜੀ ਪੱਟਰੀ ਹੈ ਕੱਚੀ ਹੁੰਦੀ ਹੈ, ਇਸ ਕਰਕੇ ਥੋੜੀ ਇਰੋਜ਼ਨ ਹੋ ਗਈ ਹੈ, ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਹੈ। NSL level ਕਾਫੀ ਹਾਈ ਹੈ, ਸਟੈਗ ਇਹਦੇ ਲੱਗੇ ਆ ਪੱਥਰ ਦੇ, ਕਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕਰੇਟ ਤੇ।
ਪਤਾ ਲੱਗਾ ਪੁਲ ਪਹਿਲਾਂ ਵੀ ਮਾੜਾ ਜਿਹਾ ਇੱਥੋਂ ਆਵਾਜਾਈ ਲੰਘਦੀ ਸੀ, ਦੂਜਾ ਪੁਲ ਚਾਲੂ ਨਹੀਂ ਕੀਤਾ ਡਿਪਾਰਟਮੈਂਟ ਨੇ।
ਦੂਸਰਾ ਪੁਲ B&R ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ। ਫਿਲਹਾਲ 2-3 ਦਿਨਾਂ ਦਾ ਉਹ ਸਟਾਰਟ ਆ, ਕੱਲ੍ਹ ਤੋਂ ਉਹਨਾਂ ਨੇ ਮੇਰੇ ਖਿਆਲ ਸਟਾਰਟ ਕਰਤਾ, ਉਹ ਉਹਨਾਂ ਨੂੰ ਐਂਡ ਤੇ ਆ।
ਪਾਣੀ ਸਪਲਾਈ
ਪਾਣੀ ਦੀ ਸਪਲਾਈ ਜਿਹੜੀ ਆ ਥੋੜੀ ਜਿਹੀ ਘੱਟ ਕਰਾਈ ਆ ਪਿੱਛੋਂ, ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ।
ਤੇ ਟ੍ਰੈਫਿਕ ਜਿਹੜੀ ਚੱਲਦੀ ਵੀ ਹੈ ਬਿਲਕੁਲ।
ਟ੍ਰੈਫਿਕ ਚੱਲ ਰਹੀ ਹੈ B&R ਦੇ ਬ੍ਰਿਜ ਤੋਂ, ਇੱਥੋਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ ਜਿਹੜਾ,
ਉਹ ਪੁਲ ਜਿਹੜਾ PWD department ਖੁਲਾਇਆ ਜਾਂ ਤੁਸੀਂ ਖੁਲਾਇਆ ਆਪਣੇ ਵੇਸ ਤੇ?
ਉਹ B&R ਨੇ ਖੁਲਾਇਆ ਵਾ, ਉਹ ਅਸੀਂ ਨਹੀਂ ਖੁਲਾਇਆ। ਅਸੀਂ ਆਪਣਾ ਪੁੱਲ ਆਪਣਾ ਪ੍ਰੀਕਾਸ਼ਨ ਮੈਯਰ ਲਈ ਬੰਦ ਕਰਤਾ।
ਕੱਲ੍ਹ ਹੀ ਖੁਲਾਇਆ? ਇਹ ਪ੍ਰੋਬਲਮ ਆ ਕੇ ਖੁਲਾਇਆ ਤੁਸੀਂ ਉਹ ਪੁਲ?
ਹਾਂ, ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ।
ਇਹ ਤੁਸੀਂ ਸਿਫਾਰਿਸ਼ ਕਰਾਈ ਪੁਲ ਖੋਲ੍ਹਿਆ ਜਾਵੇ?
ਹਾਂ, ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ, ਉਹ ਖੁਲਾਤੇ, ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖੁਲਾਤੇ ਆ ਬੈਰੀਕੇਡਸ।
ਇਹਦਾ ਮਤਲਬ ਉਹ ਡਿਪਾਰਟਮੈਂਟ ਵੱਲੋਂ ਅਣਗਹਿਲੀ ਵਰਤੀ ਕਿ ਵੀ ਇਹਨੇ ਬੈਰੀਕੇਡ ਲਾ ਛੱਡੇ ਵੀ ਆਹ ਜ਼ਰੂਰੀ।
ਇਹ ਉਹਨਾਂ ਦੇ ਐਂਡ ਤੇ ਆਪਾਂ ਨਹੀਂ ਕਹਿ ਸਕਦੇ ਬਿਲਕੁਲ ਵੀ, ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ, ਉਹ B&R ਵਾਲਿਆਂ ਦਾ।